ਪੱਥਰ ਲੱਗਿਆ ਨਾ, ਬਹੁਤ ਘਰ ਜਿਹੜੇ ਕੱਚੇ ਹੈਗੇ, ਸਭ ਦੇ ਘਰੇ ਪੱਥਰ ਲੱਗਿਆ ਹੋਇਆ ਤੇ ਸਾਰੇ ਹੀ ਘਰ ਪਲਾਸਟਿਕ ਯੂਜ਼ ਕਰਦੇ ਆ। ਤੇ ਕਿਸੇ ਵੀ, ਮਤਲਬ ਕਿ ਪਿੰਡਾਂ ਦੇ ਵਿੱਚ ਵੀ 70 ਕੁ ਪਰਸੈਂਟ ਹੈ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਸ਼ੂ ਰਹਿ ਗਏ, 70 ਤੋਂ ਵੀ ਘੱਟ। ਬਾਕੀ ਸਾਰੇ ਘਰੇ ਕਿਤੇ ਵੀ ਪਸ਼ੂ ਨਹੀਂ ਹੈਗੇ ਆ। ਤਾਂ ਆਪਾਂ ਹੁਣ ਆਬਾਦੀ ਦਿਨੋਂ ਦਿਨ ਵੱਧ ਰਹੀ ਹੈ, ਚਾਹੇ ਉਹ C&D ਹੋ ਗਿਆ, ਚਾਹੇ ਉਹ ਆਪਣਾ ਜਨਰਲ ਵੇਸਟ ਹੋ ਗਿਆ, ਉਹ ਹਰ ਰੋਜ਼ ਆਪਾਂ ਵਧਾ ਰਹੇ ਹਾਂ। ਬਹੁਤ ਹੀ ਇੱਕ ਖਤਰਨਾਕ ਮੋੜ ਤੇ ਜਾ ਕੇ ਖੜੂਗਾ। ਤੁਸੀਂ ਅੱਜ ਵੀ ਦੇਖ ਰਹੇ ਹੋ ਕਿ ਜਿਹੜੇ ਬੱਚੇ ਆ ਨਿੱਕੇ ਨਿੱਕੇ, ਉਹਨਾਂ ਦੀ ਹਾਈਟ ਜਾਂ ਤਾਂ ਲੋੜ ਤੋਂ ਜ਼ਿਆਦਾ ਲੰਬੀ ਹੈ ਜਾਂ ਲੋੜ ਤੋਂ ਘੱਟ ਹੈ। ਬਿਮਾਰੀਆਂ ਨਿੱਕੇ ਨਿੱਕੇ ਬੱਚਿਆਂ ਨੂੰ ਸ਼ੂਗਰ, BP, ਹੋਰ ਨਿੱਕੀਆਂ ਨਿੱਕੀਆਂ ਬਿਮਾਰੀਆਂ ਬਹੁਤ ਜਿਹੜੀਆਂ ਆਪਾਂ ਨੂੰ ਯਾਦ ਵੀ ਨਹੀਂ ਹੁੰਦੀਆਂ ਸੀ, ਉਹ ਆ ਰਹੀਆਂ। ਅੱਗੇ ਤਾਂ ਯੰਗ ਏਜ 'ਚ ਕਿਸੇ ਨੂੰ ਬਿਮਾਰੀ ਹੋ ਜਾਂਦੀ ਤਾਂ ਉਹਦੀ ਫਿਕਰ ਕਰਦੇ ਸੀ। ਹੁਣ ਕੀ ਹੈ, ਬੱਚਿਆਂ ਦੀ ਏਜ 'ਚ ਹੀ ਬਿਮਾਰੀਆਂ ਹੋ ਰਹੀਆਂ। ਉਹ ਵੀ ਬਿਮਾਰੀਆਂ ਨਾਲ ਓਨੀ ਗ੍ਰਸਤ ਹੈ ਜਿੰਨਾ ਆਪਾਂ ਇਹਨਾਂ ਚੀਜ਼ਾਂ ਨੂੰ ਖਰਾਬ ਕਰਦੇ ਜਾ ਰਹੇ ਹਾਂ। ਤਾਂ ਸਾਰਿਆਂ ਨਾਲੋਂ ਵੱਡਾ ਜ਼ਿੰਮੇਵਾਰ ਇਹਨਾਂ ਦਾ ਕੌਣ ਹੈ ਜੀ? ਮਨੁੱਖ, ਜਿਹਨੂੰ ਰੱਬ ਨੇ ਸੋਚਣ ਸਮਝਣ ਦੀ ਸ਼ਕਤੀ ਦਿੱਤੀ ਹੋਈ ਹੈ ਕਿ ਆਪਾਂ ਕੀ ਖਾਣਾ, ਕੀ ਕਰਨਾ। ਇਹਨੂੰ ਬਚਾਉਣ ਦਾ ਕੋਈ ਨਹੀਂ ਬਚਾ ਸਕਦਾ, ਆਪਾਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਆਪ ਹੀ ਖਰਾਬ ਕਰ ਰਹੇ ਹਾਂ। ਤਾਂ ਮੇਨ ਹੈ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ ਦੇ ਤਹਿਤ ਉਹ ਆਪਣੀ ਜ਼ਿੰਮੇਵਾਰੀ ਹੈ ਜਿਹੜਾ ਉਹ ਆਪ ਹੈ, ਜਿਹੜਾ ਕੂੜਾ ਪੈਦਾ ਕਰ ਰਿਹਾ ਉਹਦਾ ਜ਼ਿੰਮੇਵਾਰ ਉਹ ਆਪ ਹੈ। ਤਾਂ ਆਪਾਂ ਇਹ ਕੂੜੇ ਦਾ ਨਿਪਟਾਰਾ ਕਿਵੇਂ ਕਰਨਾ, ਇਹਦੀ ਮੈਨੇਜਮੈਂਟ ਕਿਵੇਂ ਕਰਨੀ ਹੈ ਤੇ ਕਿਵੇਂ ਜਿਹੜਾ ਅੱਜ ਦਾ ਸਾਡਾ ਟੈਗ ਹੈ, ਸਫਾਈ ਅਪਣਾਓ ਬਿਮਾਰੀ ਭਗਾਓ। ਜਦੋਂ ਸਫਾਈ ਅਪਣਾਵਾਂਗੇ, ਕੂੜੇ ਦੀ ਮੈਨੇਜਮੈਂਟ ਕਰਾਂਗੇ ਤੇ ਬਿਮਾਰੀਆਂ ਆਪਣੇ ਆਪ ਹੀ ਭੱਜ ਜਾਣੀਆਂ। ਤਾਂ ਉਹਦੇ ਲਈ ਆਪਾਂ ਕੀ ਹੈ ਕਿ ਆਪਾਂ ਆਪਣੇ ਘਰ ਦੇਖਣਾ ਹੈਗਾ, ਜਿੱਥੇ ਆਪਾਂ ਰਹਿੰਦੇ ਹਾਂ ਇੰਸਟੀਚਿਊਟ ਦੇਖਣਾ ਹੈ ਕਿ ਉੱਥੇ ਕਿਵੇਂ ਦਾ ਜਿਹੜਾ ਹੈਗਾ ਮੇਨ ਕਿਵੇਂ ਦਾ ਕੂੜਾ ਪਾਇਆ ਜਾਂਦਾ। ਹੁਣ ਕੋਈ ਦੱਸੂਗਾ ਘਰਾਂ ਦੇ ਵਿੱਚ ਕਿੰਨੇ ਟਾਈਪ ਦਾ ਕੂੜਾ ਹੁੰਦਾ? ਪਲੀਜ਼ ਦੱਸਿਓ, ਸਾਰੇ ਹੀ ਬੈਠੇ ਆ, ਲੇਡੀਜ਼ ਹੀ ਬੈਠੇ ਆ, ਆਪਣਾ ਹੀ ਕੰਮ ਹੈ।
ਗਿੱਲਾ ਵਗੈਰਾ ਹੁੰਦਾ ਹੈ।
ਠੀਕ ਹੈ ਜੀ, ਓਕੇ। ਗਿੱਲਾ ਤੇ ਸੁੱਕਾ, ਪਹਿਲਾਂ ਤਾਂ ਆਪਾਂ ਨੂੰ ਗਿੱਲੇ ਤੇ ਸੁੱਕੇ ਦਾ ਪੈਟਰਨ ਚੰਗੀ ਤਰ੍ਹਾਂ ਕਲੀਅਰ ਹੋਣਾ ਚਾਹੀਦਾ। ਜਿਹੜੀ ਚੀਜ਼ ਗਲ ਜਾਂਦੀ ਹੈ, ਚਾਹੇ ਉਹ ਪੇਪਰ ਹੈ ਆਪਣਾ, ਅਖਬਾਰ ਹੈ, ਉਹ ਵੀ ਗਲ ਜਾਂਦਾ ਹੈ। ਜਿਹੜੀ ਚੀਜ਼ ਨਹੀਂ ਗਲਦੀ, ਜਿਹਦੇ ਵਿੱਚ ਪਲਾਸਟਿਕ ਆ ਗਿਆ, ਜਿਵੇਂ ਆਹ ਵਾਲੀਆਂ ਚੀਜ਼ਾਂ, ਪਲਾਸਟਿਕ ਦੀਆਂ ਬੋਟਲਸ ਜਾਂ ਆਪਣੇ ਕੋਈ ਪੈਕਟ ਜਾਂ ਆਪਾਂ ਕੋਈ ਹੋਰ ਦਹੀਂ ਜਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਲੈ ਕੇ ਆਉਂਦੇ ਆ, ਤੇ ਇਹਨਾਂ ਨੂੰ ਆਪਾਂ ਅਲੱਗ ਹੀ ਰੱਖਣਾ ਇੱਕ ਡਸਟਬਿਨ ਦੇ ਵਿੱਚ। ਗਿੱਲੇ ਵਾਲਾ, ਸੁੱਕੇ ਵਾਲਾ ਜਿਹੜਾ ਡਸਟਬਿਨ ਆਪਣੇ ਘਰੇ ਅਲੱਗ ਲੱਗਿਆ ਹੋਣਾ ਚਾਹੀਦਾ। ਦੇਖੋ, ਹੁਣ ਆਹ ਜਿਹੜੀਆਂ ਵੀ ਚੀਜ਼ਾਂ ਆਪਾਂ ਚੱਕੀਆਂ, ਇਹ ਸਾਰੀਆਂ ਸੇਲ ਹੋਣ ਵਾਲੀਆਂ ਕਿ ਨਹੀਂ ਜੀ? ਮੈਨੂੰ ਇੱਕ ਗੱਲ ਦੱਸੋ। ਸਾਰੀ ਪਲਾਸਟਿਕ ਸੇਲ ਹੋਣ ਵਾਲੀ ਹੈ। ਇਹਦੇ 'ਚ ਕੀ ਆ, ਕੁਰਕਰਿਆਂ ਦੇ ਪੈਕਟ ਵਗੈਰਾ ਜਿਹੜੇ ਜੇ ਨਹੀਂ ਵੀ ਸੇਲ ਹੁੰਦੇ, ਇਹਨਾਂ ਨੂੰ ਅਲੱਗ ਰੱਖਾਂਗੇ ਆਪਾਂ, ਤਾਂ ਅਲੱਗ ਦੇਵਾਂਗੇ। ਤਾਂ ਅੱਗੇ ਫੈਕਟਰੀਆਂ ਹੁਣ ਦਿਨੋਂ ਦਿਨ ਬਣ ਰਹੀਆਂ, ਜਿਹਦੇ ਨਾਲ ਕਿ ਇੰਟਰਲੌਕ ਟਾਈਲਸ ਬਣ ਰਹੀਆਂ। ਜਿੰਨੇ ਲਿਫਾਫੇ ਆ, ਜਿੰਨੇ ਉਹ ਆ, ਉਹ ਆਪਾਂ ਇਹਨਾਂ ਨੂੰ ਅਲੱਗ ਰੱਖ ਕੇ ਇਹਨਾਂ ਦਾ ਕੀ ਕਰ ਸਕਦੇ ਹਾਂ, ਨਿਪਟਾਰਾ ਕਰ ਸਕਦੇ ਹਾਂ।
ਹਰਮਨ ਸ਼ਰਮਾ ਜੀ ਨੂੰ, ਜਿਨ੍ਹਾਂ ਨੇ ਔਰਤ ਦੇਸ਼ ਦੀ ਆਵਾਜ਼ ਸੁਸਾਇਟੀ ਦੇ ਥੱਲੇ ਔਰਤਾਂ ਨੂੰ ਜਾਗਰੂਕ ਕਰਨ ਦੇ ਲਈ ਔਰ ਉਹਨਾਂ ਦੇ ਨਾਲ ਮੈਡਮ ਪ੍ਰੀਤ, ਮੈਡਮ ਸੁਖਪ੍ਰੀਤ ਲੁਧਿਆਣੇ ਤੋਂ ਆਏ ਨੇ। ਅੱਜ ਇੱਥੇ ਪ੍ਰੋਗਰਾਮ ਜਿਹੜਾ ਉਚੇਚੇ ਤੌਰ ਤੇ ਰੱਖਿਆ। ਮਨੁੱਖ ਜ਼ਿੰਦਗੀ ਦੇ ਵਿੱਚ ਜਿੰਨਾ ਚਿਰ ਜਿਉਂਦਾ, ਪੰਜਾਬ ਦੇ ਵਿੱਚ ਪੈਦਾ ਹੋਇਆ, ਉਹ ਹਮੇਸ਼ਾ ਖੁਦਦਾਰੀ ਦੇ ਨਾਲ ਜਿਉਣਾ ਚਾਹੁੰਦਾ ਹੈ। ਔਰ ਖੁਦਦਾਰੀ ਦੇ ਨਾਲ ਜਿਉਣ ਦੇ ਲਈ ਜ਼ਿੰਦਗੀ ਦੇ ਵਿੱਚ ਸਾਧਨ ਆਪ ਦੇ ਲਈ, ਪਰਿਵਾਰ ਦੇ ਲਈ, ਬੱਚਿਆਂ ਦੇ ਲਈ ਚਾਹੀਦੇ ਨੇ। ਹਰ ਕਿਸੇ ਨੂੰ ਨੌਕਰੀਆਂ ਨਹੀਂ ਮਿਲ ਸਕਦੀਆਂ, ਸਰਕਾਰਾਂ ਦੀ ਕੋਸ਼ਿਸ਼ ਹੈ ਕਿ ਕੁਝ ਅਜਿਹੇ ਜਿਹੜੀਆਂ ਸਵੈ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਅੱਗੇ ਵਧਾਇਆ ਜਾਵੇ, ਜਿਹੜੀਆਂ ਸਮਾਜ ਦੇ ਵਿੱਚੋਂ ਖਾਸ ਤੌਰ ਦੇ ਉੱਤੇ ਔਰਤ ਵਰਗ ਨੂੰ ਲੈ ਕੇ ਕੁਝ ਅਜਿਹਾ ਸਿਰਜਣ ਜਿਹਦੇ ਨਾਲ ਔਰਤਾਂ ਆਪਣੇ ਪੈਰਾਂ ਤੇ ਖੜੀਆਂ ਹੋ ਸਕਣ। ਨੇ ਜਾਂ ਹੋਰ ਬੀਬੀਆਂ ਜਿਹੜੀਆਂ ਸ਼ਾਮਲ ਹੋਈਆਂ ਨੇ ਅੱਜ ਇਸ ਕੈਂਪ ਦੇ ਵਿੱਚ, ਜਦੋਂ 21 ਦਿਨ ਉਹ ਕੈਂਪ ਲਾਉਣਗੀਆਂ ਤਾਂ ਉਸ ਦੇ ਵਿੱਚ ਬਹੁਤ ਕੁਝ ਸਿਲਾਈ, ਕਢਾਈ ਜਾਂ ਜੋ ਵੀ ਇਹਨਾਂ ਦਾ ਪ੍ਰੋਗਰਾਮ ਹੈ, ਉਸ ਤੋਂ ਸਿੱਖਣਗੀਆਂ ਔਰ ਉਸ ਤੋਂ ਅਰਨਿੰਗ ਕੁਝ ਪੈਦਾ ਕਰਨਾ, ਆਮਦਨ ਦੇ ਸਰੋਤ ਪੈਦਾ ਕਰਨੇ ਇਹਨਾਂ ਦੇ ਹੱਥ ਹੋਣਗੇ।
ਹਾਂਜੀ ਸਰ, ਅੱਜ ਦਾ ਕੀ ਪ੍ਰੋਗਰਾਮ ਸੀ ਇੱਥੇ, ਕੀ ਦੱਸਿਓ?
ਅੱਜ ਮੈਡਮ ਹਰਮਨ ਨੇ ਔਰਤਾਂ ਨੂੰ ਪਰ ਉਤਸ਼ਾਹਤ ਕਰਨ ਵਾਸਤੇ ਜਿਹੜਾ ਪ੍ਰੋਗਰਾਮ ਰੱਖਿਆ ਸੀ ਕਿ ਸੈਲਫ ਹੈਲਪ ਗਰੁੱਪ ਬਣਾ ਕੇ ਔਰਤਾਂ ਆਪਣੇ ਪੈਰਾਂ ਤੇ ਕਿਵੇਂ ਖੜੀਆਂ ਹੋ ਸਕਦੀਆਂ, ਇਹਨਾਂ ਦਾ ਪੰਜਵਾਂ ਕੈਂਪ ਸੀ।